ਅੱਜ ਦਾ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ اجلاس ਬੜੀ ਸ਼ਾਂਤੀਪੂਰਵਕ ਤੇ ਬੜੇ ਸਹਿਜ ਦੇ ਨਾਲ ਪਾਸ ਹੋਇਆ। ਮੈਂ ਕਹਿ ਸਕਦਾ ਕਿ ਲੰਬੇ ਅਰਸੇ ਤੋਂ ਬਾਅਦ ਪੂਰੀ ਤੀਬਰਤਾ ਦੇ ਨਾਲ ਪੂਰੇ ਸਬਰ ਸੰਤੋਖ ਦੇ ਨਾਲ ਸਾਰੇ ਮੈਂਬਰ ਸਹਿਬਾਨਾਂ ਨੇ ਬਹੁਤ ਵੱਡਾ ਸਹਿਯੋਗ ਕਰਕੇ ਸਰਬਸੰਮਤੀ ਨਾਲ ਇਹ ਜਿਹੜਾ ਅੱਜ ਦਾ ਬਜਟ 12 ਅਰਬ 60 ਕਰੋੜ 97 ਲੱਖ 38000 ਰੁਪਏ ਦਾ ਉਹ ਸਰਬਸੰਮਤੀ ਦੇ ਨਾਲ ਪਾਸ ਹੋਇਆ। ਔਰ ਮੈਂ ਤੁਹਾਡੇ মিডিਏ ਰਾਹੀਂ ਇਹ ਵੀ ਕਹਿਣਾ ਚਾਹਨਾ ਕਿ 2023-24 ਤੇ 2024-25 ਇਹਦੇ ਵਿੱਚ ਲਗਭਗ 350 ਕਰੋੜ ਰੁਪਇਆ ਇਸ ਬਜਟ ਦੇ ਵਿੱਚ ਜਿਹੜਾ ਹੈ ਉਹ ਵਾਧਾ ਦਰਜ ਕੀਤਾ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੋਈ ਆਮਦਨ ਹੋਰ ਟਾਂਕਦੀ ਨਹੀਂ ਕੇਵਲ ਤਾਂ ਕੇਵਲ ਸਭ ਤੋਂ ਵੱਡੀ ਆਮਦਨ ਇਹਦੀ ਗੋਲਕਾਂ ਦੀ ਜਾਂ ਇਹਦੇ ਕੋਲ ਜਿਹੜੀਆਂ ਜਾਇਦਾਦਾਂ ਐਗਰੀਕਲਚਰ ਲੈਂਡ ਆ ਦੁਕਾਨਾਂ ਆ ਜਾਂ ਇਹਨਾਂ ਕੋਲ ਬੈਂਕਾਂ ਦੇ ਵਿੱਚ ਪਈਆਂ ਐਫ ਡੀ ਆਰਸ ਉਹ ਆਮਦਨ ਹੁੰਦੀ ਸਹੀ ਹੈ ਜੀ ਪਰ ਫੇਰ ਵੀ ਇਹਦੀ ਜਿਹੜੀ ਐਤਕੀ ਉਹ ਬੰਡ ਕੀਤੀ ਗਈ ਆ ਉਹ ਬੜੇ ਸੁਸਰੇ ਢਾਂਗ ਦੇ ਨਾਲ ਉਹ ਸਾਰੀ ਕੀਤੀ ਗਈ ਆ ਔਰ ਉਹਦੇ ਵਿੱਚ ਜਿਹੜਾ ਵੱਡਾ ਖਰਚ ਜਿਹੜਾ ਸਭ ਤੋਂ ਵੱਡਾ ਖਰਚ ਤਨਖਾਹਾਂ ਦਾ ਇਹ ਤਨਖਾਹਾਂ ਲਈ ਇਹਦੇ ਵਿੱਚ 5 ਅਰਬ 33 ਕਰੋੜ 17227 ਰੁਪਏ ਰੱਖੇ ਗਏ ਕਿਉਂਕਿ ਇਹ ਸਾਰਾ ਕੰਬਾਈਨਡ ਆ ਸਾਡੇ ਐਜੂਕੇਸ਼ਨ ਅਦਾਰਿਆਂ ਦਾ ਵੀ ਤੇ ਸਾਡੇ ਸ਼੍ਰਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਵੀ ਇਹ ਤੋਂ ਇਲਾਵਾ ਪੰਥਕ ਕਾਰਜਾਂ ਲਈ ਇਸ ਵਾਰ 7 ਕਰੋੜ 16 ਲੱਖ 73000 ਰੁਪਏ ਰੱਖੇ ਗਏ ਆ ਜਿਹੜੇ ਵੱਖ-ਵੱਖ ਕਾਰਜ ਆ ਲੋਕ ਭਲਾਈ ਦੇ ਕਾਰਜ ਗਰੀਬ ਬਿਮਾਰਾਂ ਤੇ ਲੋੜਵੰਦਾਂ ਲਈ ਸਹਾਇਤਾ ਲਈ ਇਹਦੇ ਵਿੱਚ 6 ਕਰੋੜ 88 ਲੱਖ ਰੁਪਏ ਜਿਹੜੇ ਉਹ ਰੱਖੇ ਗਏ ਆ ਮੁਫਤ ਵਿਦਿਆ ਮੁਫਤ ਵਿਦਿਆ ਕਹਿਣ ਤੋਂ ਭਾਵ ਕਿ ਜਿਹਦੇ ਵਿੱਚ ਸਾਡੇ ਦੋ ادارے ਇੱਕ ਮਾਤਾ ਸਹਿਬ ਕੋਰ ਜੀ ਖਾਲਸਾ ਗਰਲ ਸਕੂਲ ਉਸੇ ਤਰਜ਼ ਤੇ ਸਾਡੇ ਨਾਲ ਆਪਣੇ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਔਰ ਉਹ ਤੋਂ ਇਲਾਵਾ ਅਮਰਧਾਰੀ ਬੱਚਿਆਂ ਦਾ ਤੇ ਦੂਸਰੇ ਜਿਹੜੇ ਆਪਾਂ ਸਕਾਲਰਸ਼ਿਪ ਦਿੰਦੇ ਉਹਨਾਂ ਲਈ 7 ਕਰੋੜ 20 ਲੱਖ ਰੁਪਏ ਰੱਖੇ ਆ ਮੇਰਾ خیال ਹੁਣ ਦੇ ਸਾਰੇ ਬਜਟਾਂ ਦੇ ਵਿੱਚੋਂ ਇਹ ਵੱਡਾ ਬਜਟ ਆ ਵਿਦਿਅਕ ਸੰਸਥਾਵਾਂ ਲਈ ਜਿਹੜੇ ਆ ਉਹ ਤਕਰੀਬਨ ਜਿਹੜੇ ਲਾਮ-ਸਾਮ ਜਿਹੜੇ ਆ ਉਹ 67 ਕਰੋੜ 60 ਲੱਖ ਰੁਪਏ ਰੱਖੇ ਆ ਇਹਦੇ ਵਿੱਚ ਕਿਉਂਕਿ ਸਾਡਾ ਜਿਹੜਾ ਵਿਦਿਆ ਦਾ ਫੰਡ ਅਸੀਂ ਐਸਕੇ ਰੱਖਿਆ ਜਿਹੜਾ ਗੁਰਦੁਆਰਾ ਸਹਿਬਾਨ ਤੋਂ 41 ਕਰੋੜ ਔਰ ਵਿਦਿਅਕ ਅਦਾਰਿਆਂ ਦੇ ਇਨਫਰਾਸਟ੍ਰਕਚਰ ਤੇ ਨਵੀਨੀ ਕਰਨ ਲਈ 2 ਕਰੋੜ ਰੁਪਏ ਵਿਦਿਅਕ ਅਦਾਰਿਆਂ ਦੀ ਇਮਾਰਤ ਰੰਗ ਰੋਗਣ ਲਈ 2 ਕਰੋੜ ਰੁਪਏ ਨਵੀਆਂ ਇਮਾਰਤਾਂ ਦਾ ਨਵੀਨੀਕਰਨ ਕਰਨ ਲਈ 1 ਕਰੋੜ 60 ਲੱਖ ਰੁਪਏ ਮੇਰੀ ਪੀਰੀ ਇੰਸਟੀਚੂਟ ਮਾਸ਼ਾਵਾਦ ਮਰਕੰਡਾ 8 ਕਰੋੜ ਰੁਪਏ ਤੇ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਲਈ 8 ਕਰੋੜ ਰੁਪਏ ਸਹਿਤਾ ਮਾਰਦਾਂ ਤੇ ਰੰਗ ਰੋਗ ਨਾਦ 5 ਕਰੋੜ ਰੁਪਏ ਸੋ ਇਹ ਵੱਡਾ ਖਰਚ ਸੀ ਜਿਹੜਾ 67 ਕਰੋੜ ਰੁਪਇਆ ਸਾਡਾ ਜਿਹੜਾ ਆ ਉਹ ਉਹ ਐਜੂਕੇਸ਼ਨ ਤੇ ਰੱਖਿਆ ਗਿਆ ਇਸੇ ਤਰਜ਼ ਤੇ ਜਿਹੜਾ ਸਾਡਾ ਧਰਮ ਪ੍ਰਚਾਰ ਦਾ ਆ ਉਹ ਵੀ ਵੱਡਾ ਬਜਟ ਆ ਉਹਦੇ ਲਈ ਵੀ ਐਸੇ ਕੀ ਬੜਾ-ਬੜਾ ਬਜਟ ਰੱਖਿਆ ਗਿਆ ਕਿਉਂਕਿ ਉਹਦਾ ਕਾਰਨ ਇਹ ਆ ਕਿ ਉਹਦੇ ਵਿੱਚ ਤਕਰੀਬਨ ਸਾਡਾ 1 ਆਰਬ ਰੁਪਈਆ ਜਿਹੜਾ ਆ 100 ਕਰੋੜ ਰੁਪਈਆ ਉਹ ਧਰਮ ਪ੍ਰਚਾਰ ਲਈ ਜਿਹੜਾ ਰੱਖਿਆ ਗਿਆ 100 ਗੁਰੂ ਸਾਹਿਬ ਕਿਰਪਾ ਕਰਨ ਉਹ ਤੋਂ ਇਲਾਵਾ ਇੱਕ ਕੈਦ ਕੀ ਫੈਸਲਾ ਇਹ ਵੀ ਕੀਤਾ ਗਿਆ ਕਿ ਜਿਹੜੀ ਸਾਡੇ ਨਿਸ਼ਚੇ ਅਕੈਡਮੀ ਆਈਐਸਆਈਪੀਐਸ ਲਈ ਚੱਲ ਰਹੀ ਆ ਉਹਦਾ ਸਾਲ ਅਪ੍ਰੈਲ ਚ ਪੂਰਾ ਹੋ ਗਿਆ ਉਹਦੇ ਨਾਲ ਪੰਥ ਰਤਨ ਜਹੇਦਾਰ ਗੁਰਚਾਰ ਸਿੰਘ ਟੋੜਾ ਇੰਸਟੀਚਿਊਟ ਬਹਾਦਰਗੜ੍ਹ ਵਿਖੇ ਉਹ ਅਸੀਂ ਆਈ ਪੀਸੀਐ ਜੁਡੀਸ਼ਰੀ ਲਈ ਤੇ ਐਡਜੈਕਟਿਵ ਲਈ ਉਹ ਜਿਹੜੇ ਬੱਚੇ ਐ ਕਿ ਪਹਿਲਾ ਸੈਸ਼ਨ ਜੁਲਾਈ ਦੇ ਵਿੱਚ ਸ਼ੁਰੂ ਕਰਾਂਗੇ ਉਹਦੇ ਲਈ ਵੀ ਧਰਮ ਪ੍ਰਚਾਰ ਦੇ ਵਿੱਚੋਂ ਦੋ ਸਕੀਮਾਂ ਜਿਹੜੀਆਂ ਉਹ ਧਰਮ ਪ੍ਰਚਾਰ ਚੋਂ ਚੱਲ ਰਹੀਆਂ ਸੋ ਉਹ ਤੋਂ ਇਲਾਵਾ ਅੱਜ ਜਿਹੜੇ ਸਭ ਤੋਂ ਇੰਪੋਰਟੈਂਟ ਸਾਡੇ ਸ਼ਤਾਬ ਦੀ ਮਤੇ ਆ ਉਹ ਉਹਨਾਂ ਤੋਂ ਇਲਾਵਾ ਸਾਡੇ ਇੱਕ ਸ਼ਤਾਬ ਦੀ ਜਿਹੜੀ ਬਹੁਤ ਅਹਿਮ ਆ ਜਿਹੜੀ ਸਿੱਖ ਪੰਥ ਲਈ ਅਹਿਮ ਆ ਉਹ ਇਸ ਕਰਕੇ ਅਹਿਮ ਆ ਕੇ ਸੇਵਾ ਦੇ ਸਿਮਰਨ ਦੇ ਪਹੁੰਚ ਜੇਸ ਪਾਤਸ਼ਾ ਨੂੰ ਗੁਰੂ ਅਮਰਦਾਸ ਪਾਤਸ਼ਾ ਜੀ ਨੂੰ ਬਢਾਪੇ ਦੇ ਵਿੱਚ ਗੁਰਮੁਖਤਾ ਕਦੇ ਬੁੱਢੇ ਨਹੀਂ ਹੁੰਦੇ ਪਰ ਬਧੇਰੀ ਉਮਰ ਦੇ ਵਿੱਚ ਸੇਵਾ ਕੀਤੀ ਤੇ ਉਹਦੇ ਨਾਲ ਸਤਗੁਰਾਂ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਤਿੰਨਾਂ ਸਤਗੁਰਾਂ ਦਾ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾ ਜੀ ਦਾ ਜੋਤੀ ਜੋਤ ਦਿਵਸ 450 ਸਾਲਾ ਉਹ ਗੋਇੰਦਵਾਲ ਦੀ ਪਵਿੱਤਰ ਧਰਤੀ ਤੇ ਸੈਪਟੰਬਰ ਦੇ ਮਹੀਨੇ ਦੇ ਵਿੱਚ ਅਸੀਂ ਤਰੀਕਾਂ ਤੇ ਰੱਖਿਆ ਉਹ ਮਨਾਇਆ ਜਾਊਗਾ ਪਰ ਉਸ ਤੋਂ ਪਹਿਲਾਂ ਆ ਜਿਹੜੀ ਹੁਣ ਵਿਸਾਖੀ ਆ ਉਸ ਵਿਸਾਖੀ ਤੇ ਤਿੰਨੋਂ ਹੀ ਸਿੰਘ ਸਹਿਬਾਨ ਇੱਥੇ ਇੱਕ ਅਮਰ ਸੰਚਾਰ ਕਰਵਾਇਆ ਜਾਊਗਾ ਜਿਹਦੀ ਸ਼ੁਰੂਆਤ ਸਤਾਬਦੀ ਦੀ ਕੀਤੀ ਜਾਊਗੀ ਜਿੱਥੇ ਉਹਦੇ ਨਾਲ ਆਪਾਂ ਬੌਲੀ ਸਾਹਿਬ ਦੀ ਵੀ ਕਿਉਂਕਿ ਪੱਥਰ ਖਰਾਬ ਆ ਉਹਦੀ ਵੀ ਜਿਹੜਿਆ ਨਵੇਂ ਤੌਰ ਤੇ ਕਾਰ ਸੇਵਾ ਬਾਬਾ ਭੂਰੀ ਵਾਲਿਆਂ ਨੇ ਸ਼ੁਰੂ ਕਰਨੀ ਆ ਤੇ ਲੰਗਰ ਦੀ ਜਿਹੜੀ ਆ ਉਹ ਵੀ ਆਪਣੀ ਕਾਰ ਸੇਵਾ ਸ਼ੁਰੂ ਹੋ ਜਾਣੀ ਆ ਤੇ ਉਹ ਤੋਂ ਇਲਾਵਾ ਇਹ ਉਹਦੀ ਸ਼ੁਰੂਆਤ ਉਸ ਦਿਨ ਕੀਰਤਨ ਦਰਬਾਰ ਤੇ 14 ਅਪ੍ਰੈਲ ਨੂੰ ਵੱਡਾ ਅਮਰ ਸੰਚਾਰ ਭਾਵੇਂ ਤਖਸਾਲੀ ਅਕਾਲ ਤਖਸਾਲ ਸਾਹਿਬ ਤੇ ਵੀ ਹੁੰਦਾ ਤਖਸਾਲੀ ਕੇਸਗੜ੍ਹ ਸਾਹਿਬ ਤੇ ਵੀ ਤਖਸਾਲੀ ਦਮਦਮਾ ਸਾਹਿਬ ਤੇ ਵੀ ਪਰ ਉਸ ਧਰਤੀ ਦੇ ਉੱਤੇ ਵੀ ਜਿਹੜਾ ਆ ਉਸ ਕੀਤਾ ਜਾਊਗਾ ਉਹ ਤੋਂ ਇਲਾਵਾ ਸਾਡੇ ਜਿਹੜੇ ਤਿੰਨ ਸਾਡੇ ਕੋਲੋਂ ਮੈਂਬਰ ਵਿਛੜ ਗਏ ਸੀ ਜਿਨ੍ਹਾਂ ਵਿੱਚ ਗਿਆਨੀ ਬਲਵੰਤ ਸਿੰਘ ਜੀ ਆਨੰਦਗੜ੍ਹ ਮੈਂਬਰ ਵੀ ਰਹੇ ਜਥੇਦਾਰ ਸੇ ਬੀਬੀ ਜਸਵੀਰ ਕੌਰ ਜੀ ਦਾਤੇਵਾਸ ਤੇ ਬੀਬੀ ਸਵਾਰਨ ਕੌਰ ਜੀ ਤੇੜਾ ਦੇ ਸਤਕਾਰਯੋਗ ਪਤੀ ਜੀ ਉਹ ਚੜ੍ਹਾਈ ਕਰ ਗਿਆ ਉਹਨਾਂ ਨੂੰ ਛੜਦਾ ਦੇ ਫੁੱਲ ਭੇਟ ਕੀਤੇ ਗਏ ਉਹ ਤੋਂ ਇਲਾਵਾ ਜਿਹੜਾ ਸਭ ਤੋਂ ਵੱਡਾ ਮੁੱਦਾ ਉਹ ਆ ਬੰਦੀ ਸਿੰਘਾਂ ਦਾ ਜਿਨ੍ਹਾਂ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਵਾਣੇ ਦੀ ਜਿਹੜੀ ਫਾਂਸੀ ਆ ਉਹਨੂੰ ਤਬਦੀਲ ਕਰਨਾ ਭਾਈ ਗੁਰਦੀਪ ਸਿੰਘ ਜੀ ਖੈੜਾ ਔਰ ਉਹਨਾਂ ਦੇ ਨਾਲ ਭਾਈ ਦਵਿੰਦਰਪਾਲ ਸਿੰਘ ਜੀ ਭੋਲਰ ਉਹਨਾਂ ਨੂੰ ਰਿਹਾਈ ਕਰਨੀ ਉਹਨਾਂ ਦੀ ਤੇ ਉਹਨਾਂ ਦੀ ਸਜ਼ਾ ਮਾਫ ਕਰਨੀ ਉਹਨਾਂ ਤੋਂ ਇਲਾਵਾ ਭਾਈ ਹਵਾਰਾ ਜੀ ਜਗਤਾਰ ਸਿੰਘ ਜੀ ਹਵਾਰਾ ਭਾਈ ਪਰਮਜੀਤ ਸਿੰਘ ਜੀ ਭਿਉਰਾ ਔਰ ਸਰਦਾਰ ਜਗ ਭਾਈ ਜਗਤਾਰ ਸਿੰਘ ਜੀ ਤਾਰਾ ਇਹਨਾਂ ਨੂੰ ਵੀ ਰਿਹਾਈ ਲਈ ਅੱਜ ਦਾ ਜਿਹੜਾ ਇਹ ਮਤਾ ਪਾਇਆ ਗਿਆ ਔਰ ਕੇਂਦਰ ਸਰਕਾਰ ਨੂੰ ਇੱਕ ਸਿੱਧੇ ਤੌਰ ਤੇ ਆੜਨਾ ਵੀ ਕੀਤੀ ਗਈ ਕਿ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸੁਪਰੀਮ ਬਾਡੀ ਆ ਇਹਦੇ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ ਜਿਹੜੀ ਬਾਰ-ਬਾਰ ਇਹਨਾਂ ਨੂੰ ਅਪਰੋਚ ਕਰਨ ਦੇ ਬਾਵਜੂਦ ਇਹਨਾਂ ਦਾ ਨਾਂ ਪੱਕੀ ਹੰਗਾਰਾ ਰਿਹਾ ਪਰ ਜੇ ਨਾਂ ਫੱਕੀ ਰਿਹਾ ਪੇ ਸ੍ਰੀ ਅਕਾਲ ਤਖਤ ਸਾਹਿਬ ਦੀ ਆਪਣੀ ਆਜ਼ਾਦ ਸੋਵਰੈਂਟੀ ਆ ਇਹ ਵੀ ਇਹਨਾਂ ਨੂੰ ਦੱਸਿਆ ਗਿਆ ਕਿ ਇਤਿਹਾਸ ਸਾਡਾ ਕਿਵੇਂ ਦਾ ਚੱਲ ਰਿਹਾ ਉਤੋਂ ਇਲਾਵਾ ਇਹ ਡੇਰਾ ਸਰਸਾ ਜਿਹੜਾ ਮੁਖੀ ਆ ਜਿਹਦੇ ਪੰਜਾਬ ਸਰਕਾਰ ਤੋਂ ਵੀ ਮੈਂ ਚਾਹੁੰਦਾ ਵੀ ਬਾਕੀ ਸੈਂਕਸ਼ਨ ਦੇਤੀ ਇਹਦੀ ਸੈਂਕਸ਼ਨ ਨਹੀਂ ਦੇ ਰਹਾ ਕਿਹੜੀ ਗੱਡੀ ਇਹ ਗੱਲ ਕਿੱਡਾ ਕਿ ਇਹ ਕਾਰਜਿਆ 2 ਸਾਲ ਦਾ ਉਵੇਂ ਪਿਆ ਸਰਕਾਰ ਉਹਦੇ ਤੇ ਚੁੱਪ ਬੈਠੀ ਆ ਤੇ ਹੁਣ ਤਾਂ ਜਿਹੜਾ ਸਾਡੇ ਉਹਨਾਂ ਦਾ ਪ੍ਰਦੀਪ ਕਲੇਰ ਆ ਉਹਨੇ 164 ਦੀ ਸਟੇਟਮੈਂਟ ਵੀ ਕੋਰਟ 'ਚ ਦੇ ਦਿੱਤੀ ਆ ਕਨਫੈਸ਼ਨ ਵੀ ਉਹਦਾ ਆ ਗਿਆ ਉਹਦੇ ਵਿੱਚ ਇਹ ਹਨੀਪ੍ਰੀਤ ਜਿਹੜੀ ਉਹਨਾਂ ਦੀ ਕਰਤਾ ਧਰਤਾ ਸੀ ਉਹਦਾ ਨਾਂ ਵੀ ਆ ਗਿਆ ਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਆ ਕਿ ਨਾ ਤੁਰੰਤ ਦੋਹਾਂ ਨੂੰ ਇਸ ਕੇਸ ਦੇ ਵਿੱਚ ਜਿਹੜਾ ਗ੍ਰਫਤਾਰ ਕੀਤਾ ਜਾਵੇ ਤੇ ਤੀਜਾ ਜਿਹੜਾ ਸਾਡੇ ਕਿਸਾਨ ਲੰਬੇ ਅਰਸੇ ਦੇ ਬੈਠੇ ਆ ਜਿਨ੍ਹਾਂ ਨੇ ਵੈਦੇ ਵੀ ਕੀਤੇ ਸੀ ਸਰਕਾਰਾਂ ਨੇ ਕਿ ਐਮਐਸਪੀ ਤਿੰਨ ਬਿੱਲ ਜਦਨ ਬਾਪ ਹੋਏ ਸੀ ਉਸ ਤੋਂ ਬਾਅਦ ਵਾਪਸ ਲੈਣ ਤੋਂ ਬਾਅਦ ਇਹਨੇ ਕਿਹਾ ਸੀ ਕਿ ਅਸੀਂ ਐਮਐਸਪੀ ਵੀ ਗੰਭੀਰਤਾ ਨਾਲ ਕਮੇਟੀ ਬਣਾਵਾਂਗੇ ਉਹ ਨਹੀਂ ਬਣਾਈ ਉਥੇ ਜਿੱਥੇ ਕੇਂਦਰ ਤੇ ਹਰਿਆਣਾ ਸਰਕਾਰ ਦੀ ਨਖੇਦੀ ਕੀਤੀ ਉਥੇ ਪੰਜਾਬ ਸਰਕਾਰ ਜਿਹੜੀ ਮੂਰ ਦਰਸ਼ਕ ਬਣ ਕੇ ਸੈਂਕੜੇ ਕਿਸਾਨਾਂ ਤੇ ਜ਼ੁਲਮ ਕਰਵਾਉਂਦੀ ਰਹੀ ਔਰ ਉਹ ਜ਼ਾਲਮ ਪੰਜਾਬ ਦੀ ਧਰਤੀ ਤੇ ਆ ਕੇ ਹੁੰਦਾ ਰਿਆ ਇੱਕ ਸ਼ੁਭਕੇਰਨ ਬਚਾਰਾ ਉਹ ਮਾ ਉਹਦੇ ਮੌਤ ਦੇ ਘਾਟ ਵੀ ਨਹੀਂ ਇਜ਼ਾਰ ਦਿੱਤਾ ਸੋ ਉਹਦੀ ਵੀ ਅਸੀਂ ਪੰਜਾਬ ਸਰਕਾਰ ਦੀ ਵੀ ਪੁਰਜ਼ੋਰ ਨਖੇਦੀ ਕਰਦੇ ਆ ਜਿਹੜੇ ਆਪਣੇ ਆਪ ਨੂੰ ਪੰਜਾਬ ਦੇ ਹਮਦਾਰਦ ਕਹੌਣ ਦੇ ਬਾਵਜੂਦ ਪੰਜਾਬ ਦਾ ਬੜਾ ਵੱਡਾ ਨੁਕਸਾਨ ਕਰ ਰਹੇ ਆ ਉਹ ਤੋਂ ਇਲਾਵਾ ਸਾਡਾ ਅੱਜ ਦਾ ਅਜਲਾਸ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਹਜੂਰ ਸਾਹਿਬ ਤਖਸੈਰੀ ਪਟਨਾ ਸਾਹਿਬ ਦਿੱਲੀ ਕਮੇਟੀ ਜਾਂ ਹਰਿਆਣਾ ਕਮੇਟੀ ਤੇ ਇਹ ਅੱਜ ਮੰਗ ਕੀਤੀ ਸਾਰਿਆਂ ਨੇ ਕਿ ਇਹ ਸਿੱਖਾਂ ਦੀਆਂ ਸੰਸਥਾਵਾਂ ਆ ਇਹਨਾਂ ਦੇ ਵਿੱਚ ਬੇਲੋੜੀ ਦਖਲਅੰਦਾਜ਼ੀ ਅੱਜ ਚੱਲ ਰਹੀ ਆ ਉਹ ਬੇਲੋੜੀ ਕੀ ਆ ਕਿ ਜਿਹੜਾ 15 ਮੈਂਬਰੀ ਆਵਚਲ ਨਗਰ ਤਖਸੈਰੀ ਹਜੂਰ ਸਾਹਿਬ ਜੀ ਦਾ ਪ੍ਰਬੰਧ ਸੀ ਉਹ 15 ਦੇ ਵਿੱਚ ਚਾਰ ਮੈਂਬਰ ਐਸਜੀਪੀਸੀ ਜਾਂਦੇ ਸੀ ਐਮਪੀ ਹੁੰਦੇ ਸੀ ਪਰ ਇਹਨੀ 12 ਦੀ ਸਿੱਧੀ ਜਿਹੜੀ ਆ ਨਾਮਿਨੇਸ਼ਨ ਕਰਦੀ ਤੇ ਮੈਂ ਇਸ ਗੱਲੋਂ ਵੀ ਮਹਾਰਾਸ਼ਟਰੀ ਸਰਕਾਰ ਨੂੰ ਪੁੱਛਣਾ ਚਾਹਣਾ ਪਿੱਛੇ ਬਿਆਨ ਦਿੱਤਾ ਜੀ ਉਹਦੇ ਵਿੱਚ ਤਾਂ 12 ਸਿੱਖੇ ਹੀ ਚੋਣਨੇ ਤਾਂ ਜਿਹੜੇ ਪਹਿਲਾਂ ਉਹ ਵੀ ਤਾਂ ਸਿੱਖੇ ਹੀ ਆ ਉਹ ਕਿਹੜੇ ਮੁਸਲਮਾਨ ਆ ਸੋ ਇਹ ਦਖਲਅੰਦਾਜ਼ੀ ਆ ਬਹੁਤ ਸਿੱਧੀ ਇਦਾਂ ਦੀ ਤੇ ਉਹ ਤੋਂ ਇਲਾਵਾ ਜਿਹੜੀ ਹਰਿਆਣੇ ਦੇ ਵਿੱਚ ਅੱਜ ਵੀ ਛੇੜਛਾੜ ਜਾ ਰਹੀ ਆ ਉਹਦੇ ਉੱਤੇ ਵੀ ਅੱਜ ਦਾ ਜਿਹੜਾ ਸਾਡਾ اجلاس ਆ ਉਹ ਗੰਭੀਰਤਾ ਨਾਲ ਉਹਨਾਂ ਦੀ ਪੁਰਜੋੜ ਜਿਹੜੀ ਆ ਉਹ ਨਖੇਦੀ ਵੀ ਕਰਦਾ ਔਰ ਨਖੇਦੀ ਨਹੀਂ ਕਰਦਾ ਉਹਨਾਂ ਨੂੰ ਅਪੀਲ ਵੀ ਕੀਤੀ ਆ ਕਿ ਕਿਉਂਕਿ ਸ਼ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਹਿੱਸਾ ਆ ਹਾਲੇ ਵੀ ਹਿੱਸਾ ਬਣਾਇਆ ਜਾ ਸਕਦਾ ਕਿਉਂਕਿ ਸੈਂਟਰਲ ਐਕਟ ਆ ਪਾਰਲੀਮੈਂਟ ਚ ਪਾਸ ਕਰਕੇ ਸਟੇਟ ਦੇ ਜਿਹੜੇ ਰਾਈਟ ਖਤਮ ਹੋ ਸਕਦੇ ਆ ਤੇ ਉਹ ਤੋਂ ਇਲਾਵਾ ਭਾਈ ਅਮਰਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ ਜਿਹੜੀ ਦੁਬਾਰਾ ਐਨਐਸਏ ਇੰਪੋਜ਼ ਕੀਤੀ ਆ ਉਹਦੇ ਵੀ ਅਸੀਂ ਮੰਗ ਕੀਤੀ ਆ ਕਿ ਕੋਈ ਬਣਦੀ ਨਹੀਂ ਕਿਉਂਕਿ ਜੇ ਕਿਸੇ ਦਾ ਕੋਈ ਨਵਾਂ ਫੈਸਲਾ ਐਨਐਸਏ ਪ੍ਰਵੋਕ ਹੁੰਦੀ ਆ ਖਾਤਮ ਹੁੰਦੀ ਆ ਤੋਂ ਉਸ ਤੋਂ ਬਾਅਦ ਫਿਰ ਉਹਦਾ ਕੋਈ ਨਵੇਂ ਜਿਹਦਾ ਚਾਰ ਸ਼ੀਟ ਕਹਦੇ ਨੇ ਨਵੇਂ ਚਾਰਜ ਲਾਈ ਜਾਂਦੇ ਆ ਪਰ ਉਹ ਪੁਰਾਣੀ ਤਰਜ਼ ਦੇ ਉੱਤੇ ਇੱਕ ਸਾਲ ਵਿੱਚ ਹੋਰ ਵਾਅਦਾ ਕਰਤਾ ਤੇ ਮੈਂ ਸਮਝਦਾ ਪੰਜਾਬ ਦੇ ਵਿੱਚ ਹਾਈ ਸਕਿਉਰਿਟੀ ਜੇਲਸ ਬਹੁਤ ਆ ਤੇ ਉੱਥੇ ਉਹਨਾਂ ਨੂੰ ਤਬਦੀਲ ਕਰ ਦੇਣਾ ਚਾਹੀਦਾ ਉਸ ਕਰਕੇ ਇਹ ਵੀ ਆ ਸਾਡਾ ਸੀ ਤੇ ਇੱਕ ਜਿਹੜੀ ਸਾਡੀ ਮਰੀਮ ਨਵਾਜ਼ ਮੁੱਖ ਮੰਤਰੀ ਬਣੀ ਲੈਂਦੇ ਪੰਜਾਬ ਦੀ ਉਹਨੇ ਕਮਾਲ ਕਰਤੀ ਅਸੀਂ ਉਹਨੂੰ ਐਪਰੀਸ਼ੀਏਸ਼ਨ ਵੀ ਕਰਦੇ ਆ ਉਹਨੇ ਪੰਜਾਬੀ ਭਾਸ਼ਾ ਜਿਹੜੀ ਉੱਥੇ ਲਾਗੂ ਕੀਤੀ ਆ ਉਦੀ ਪੋਰਸ਼ਵ ਜਾਬਤਾਂ ਦੇ ਵਿੱਚ ਜਿਹੜੀ ਆ ਉਹਦਾ ਜੀ ਉਹਨਾਂ ਦੀ ਪ੍ਰਸੰਤਾ ਕੀਤੀ ਗਈ ਤੇ ਨਾਲ ਉਹਨਾਂ ਕੋਲੋਂ ਇਹ ਵੀ ਮੰਗ ਕੀਤੀ ਆ ਕਿ ਜਿਹੜੀਆਂ ਸਾਡੀਆਂ ਉਥੇ ਮਹਾਨ ਸੰਸਥਾਵਾਂ ਗੁਰੂ ਸਹਿਬਾਨਾਂ ਦੀਆਂ ਗੁਰੂ ਸਹਿਬਾਨਾਂ ਦੇ ਨਾਲ ਸੰਬੰਧਤ ਆ ਉਹਨਾਂ ਦੀ ਦੇਖਭਾਲ ਉਹ ਸਿੱਖਾਂ ਦੇ سپੁਰਦ ਕੀਤੀ ਜਾਵੇ ਤਾਂ ਕਿ ਗੁਰਮਤ ਜਿਹੜੀ ਆ ਉਥੇ ਲਾਗੂ ਕੀਤੀ ਜਾ ਸਕੇ ਉਹ ਤੋਂ ਇਲਾਵਾ ਸਾਡੇ ਇਤਿਹਾਸਿਕ ਸਥਾਨ ਗਿਆਨ ਗੋਦੜੀ ਡਾਂਗਮਾਰ ਬਾਬਲੀ ਮੱਠ ਮੱਗੂ ਮੱਠ ਜਗਨਨਾਥਪੁਰੀ ਪੰਜਾਬੀ ਮੱਠ ਤੇ ਗੁਰਦੁਆਰਾ ਤਪੋਸਥਾਨ ਮਾਰਨ ਚਲ ਪ੍ਰਦੇਸ਼ ਦੇ ਵਿੱਚ ਜਿਹੜੇ ਸਾਡੇ ਧਾਰਮਿਕ ਸਥਾਨ ਗੁਰੂ ਸਹਿਬਾਨਾਂ ਦੇ ਸਥਾਨ ਆ ਉਹਨੂੰ ਸੈਂਟਰ ਸਰਕਾਰ ਨੂੰ ਵੀ ਤੇ ਬਾਕੀ ਦੀਆਂ ਸਰਕਾਰਾਂ ਤੋਂ ਵੀ ਮੰਗ ਕੀਤੀ ਆ ਕਿ ਸੁਰੱਖਿਅਤ ਜਿਹੜੇ ਆ ਉਹ ਸਾਡੇ ਸ਼ਿਮੋਰਤ ਕੀਤੇ ਜਾਣ ਕਿਉਂਕਿ ਉੱਥੇ ਬੇਲੂੜੀ ਦਖਲਅੰਦਜ਼ੀ ਕਰਕੇ ਕਿਸੇ ਦੀ ਬੇਇੱਜ਼ਤੀ ਢਾਹਤੀ ਕਿਸੇ ਨੂੰ ਹੋਰ ਨੁਕਸਾਨ ਪਹੁੰਚਾਇਆ ਸੋ ਇਹ ਸਾਰੀਆਂ ਅੱਜ ਦੀਆਂ ਮੇਨ ਤੌਰ ਦੇ ਉੱਤੇ ਜਿਹੜੀਆਂ ਸਾਡੀਆਂ ਮੰਗਾਂ ਸੀ ਜਿਹੜੀਆਂ ਅੱਜ ਤੇ ਉਹ ਤੋਂ ਇਲਾਵਾ ਜਿਹੜਾ ਇੱਕ ਮਤਾ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਉਹ ਆਕੇ ਗੁਰੂ ਸਾਹਿਬ ਜੀ ਨੇ ਸਿੱਖ ਨੂੰ ਜੀਵਨ ਜੀਉਣ ਲਈ ਇੱਕ ਜਾਂਚ ਦੱਸੀ ਸੀ ਉਹ ਜਾਂਚ ਬੜੀ ਸਰਲ ਸੀ ਸਾਦਾ ਖਾਣਾ ਸਾਦਾ ਪਹਿਨਣਾ ਸਾਦਾ ਸੋਣਾ ਸਾਦਾ ਤੇ ਭਗਤੀ 'ਚ ਲੀਨ ਰਹਿਣਾ ਅੱਜ ਇਹ ਪੰਜਾਬ ਜਿਹੜਾ ਆ ਇਹ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕ ਹੋ ਰਿਹਾ ਅੱਜ ਨਸ਼ੇ ਏਡੇ ਪੱਦਰ ਦੇ ਉੱਤੇ ਆਪਣੇ ਲੋਕਾਂ ਦੇ ਵਿੱਚ ਗਰਸੇ ਗਏ ਆ ਕਿ ਆ ਪਿੱਛੇ ਦਾ ਦੇਖਿਆ ਬਈ ਲੋਕਾਂ ਨੇ ਆਪਣੇ ਬੂਟੇ ਵੀ ਲਾ ਲਏ ਆ ਸੋ ਇਹ ਵੀ ਮੰਗ ਕੀਤੀ ਆ ਕਿ ਪੰਜਾਬ ਸਰਕਾਰ ਫੋਕੇ ਵਾਦੇ ਨਾ ਕਰੇ ਫੋਕੇ ਵਾਦੇ ਕਰਕੇ ਤੇ ਉਂ ਫੇ ਵਿਚੋਂ ਰਿਜ਼ਲਟ ਕੁਛ ਵੀ ਨਹੀਂ ਕੱਢਦੇ ਆ ਹੁਣ ਜਿਹੜੀਆਂ ਉੱਥੇ ਮੌਤਾਂ ਹੋਈਆਂ 22 ਮੌਤਾਂ ਹੋ ਗਈਆਂ ਉਹ ਹੋਈਆਂ ਵੀ ਮੁੱਖ ਮੰਤਰੀ ਦੇ ਆਪਣੇ ਹਲਕੇ ਦੇ ਵਿੱਚ ਆ ਤੇ ਹਾਲੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਜੇ ਇਹਨਾਂ ਦੇ ਭਗਵਾਨ ਦਮਨ ਜੀ ਦੇ ਪਹਿਲਾ ਬਿਆਨ ਦੇਖ ਕੇ ਜਾਣ ਤੇ ਇਹ ਕਹਿੰਦੇ ਜਦੋਂ ਤਰਨ ਤਰਨ ਕਾਂਡ ਹੋਇਆ ਫਿਰ ਪਰਚੇਦਾਰਜ ਹੋਣ ਤੇ ਔਰ ਸਾਰੇ ਫੜੇ ਜਾਣ ਪਰ ਅੱਜ ਨਾ ਫਾੜ ਹੋਏ ਤੇ ਨਾ ਪਰਚੇਦਾਰਜ ਹੋਏ ਇਹ ਪੰਜਾਬ ਦੀ ਸਰਕਾਰ ਦੀ ਜਿਹੜੀ ਵੱਡੀ ਫੇਲਰ ਆ ਸੋ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਕਈ ਵਾਰੀ ਨਫਰਤ ਭਰਪੂਰ ਗਰਬਾਣੀ ਦੇ ਵਿੱਚ ਗਰਬਾਣੀ ਦੇ ਛੋਟ ਜਾਂ ਸਿੱਖ ਸਿਧਾਂਤਾਂ ਦੀ ਜਿਹੜੀ ਕੀਤੀ ਜਾਂਦੀ ਆ ਕਦਾਰਕਸ਼ੀ ਉਹ ਵੀ ਅਸੀਂ ਸੰਕ ਸੰਸ਼ਾਨੜੇ ਮੇਲੇ ਵੀ ਸਗੇ ਕਿ ਇਹਦੇ ਉੱਤੇ ਜਿਹੜੀ ਆ ਠੋਕ ਵੀ ਕਾਰਵਾਈ ਕੀਤੀ ਜਾਵੇ ਤਾਂ ਕਿ ਉਹ ਜਿਹੜੇ ਨਫਰਤੀ ਫਲਾ ਰਹੇ ਆ ਉਹ ਨਫਰ ਦੀਆਂ ਭਾਵਨਾਵਾਂ ਫਿਰ ਕਈ ਵਾਰੀ ਸਮਾਜਿਕ ਤੌਰ ਤੇ ਪਰੇਸ਼ਾਨੀ ਦਾ ਕਾਰਨ ਬਣਦੀਆਂ ਸੋ ਇਹ ਅੱਜ ਸਾਡੀਆਂ ਮੁੱਖ ਤੌਰ ਤੇ ਸਾਰੀਆਂ ਬਜਟ ਅਜਲਾਸ ਦੇ ਨਾਲ ਮੰਗਾ ਸੂ। ਤਾਂ ਜੀ ਵਿੱਦਿ ਕਾ ਦਾਰਿਆਂ ਦੇ ਜਿਹੜੇ ਅਕਸਰ ਛੋਣੀ ਕਮੇਟੀ ਬਜਟ ਨਾਲ ਕੀਤੀ ਹੈ ਨਹੀਂ ਕਿ ਤੁਹਾਨੂੰ ਗਿਆਏ। ਦੇਖੋ ਅੱਜ ਮਹਿਤਾ ਸਾਹਿਬ ਨੇ ਜਿਹੜੇ ਬਜਟ ਪੇਸ਼ ਕੀਤਾ ਸੀ ਇਹ ਬਜਟ ਜਿਹੜਾ 12 ਆਰਬ 60 ਕਰੋੜ ਰੁਪਏ ਦਾ ਤੇ ਜਿਹੜਾ ਪੰਜਾਬ ਸਰਕਾਰ ਦਾ 2 ਕਰੋੜ ਤੇ ਵੀ ਉੱਤੇ ਆ 0.9% ਬਣਦਾ 0.9 ਸਮਝਦੇ ਆ ਆ ਕਾਰਪੋਰੇਸ਼ਨ ਦਾ ਸ਼ਾਇਦ ਮਰਸਰ ਦਾ ਵੱਡਾ ਹੋਵੇ ਇਹ ਸਾਰਾ ਓਵਰਆਲ ਸਾਡਾ ਬਜਟ ਆ ਸਾਰੇ ਗੁਰਦਵਾਰ ਸਹਿਬਾਨਾਂ ਦੇ ਪ੍ਰਮੰਧ ਵਿੱਚੋਂ ਸ਼ੋਮਣੀ ਕਮੇਟੀ ਦਾ ਦਸਵੰਧ ਸਾਰੇ ਪਾ ਕੇ ਆਮ ਲੋਕ ਉਹਦਾ ਹੀ ਕਹਾਣੀ ਕਈ ਵਾਰੀ ਕਹਿੰਦੇ ਮੈਨੂੰ ਤਾਂ ਵਕੀਰ ਵੀ ਕਈ ਵਾਰੀ ਕਹਿੰਦੇ ਕਿ ਜੀ ਪੰਜਾਬ ਸਰਕਾਰ ਜਿਹਨਾਂ ਬਜਟ ਮੈਂ ਕਿਹਨਾਂ ਕਦੇ ਪੜਤਾ ਲਾਓ ਆ ਅੱਜ ਜਿਹੜਾ ਆ ਇਹ 12 ਆਰਬ 60 ਕਰੋੜ ਰੁਪਏ ਦਾ ਜਿਹੜਾ ਬਜਟ ਆ ਉਹ ਅੱਜ ਰੂਬ ਨੂੰ ਸਾਰਿਆਂ ਦੇ ਕੀਤਾ ਗਿਆ ਪ੍ਰਧਾਨ ਜੀ ਵਿਦੇਸ਼ਾਂ ਦੇ ਵਿੱਚ ਹਾਂਜੀ ਪਾਕਿਸਤਾਨ ਦੇ ਦੁਆਰਾ ਉਹ ਅਸੀਂ ਧਰਮ ਪ੍ਰਚਾਰ ਦੇ ਵਿੱਚੋਂ ਕਰ ਲੈਨੇ ਆ ਖਰਚੋ ਸਾਡਾ ਪ੍ਰਵੀਜ਼ਨ ਹੋ ਜਾਂਦਾ ਪ੍ਰਧਾਨ ਜੀ ਵਿਦੇਸ਼ਾਂ ਦੇ ਵਿੱਚ ਕਰੋੜਾਂ ਦੀ ਗਿਣਤੀ ਵਿੱਚ ਸਿੱਖ ਵਸਦੇ ਆ ਜੀ ਇਹ ਆਪਣਾ ਬਜਟ ਸਾਰਾ ਪੰਜਾਬ ਬੇਸਡ ਆ ਕਿ ਉਹਨਾਂ ਦੇ ਧਰਮ ਪ੍ਰਚਾਰ ਵਾਸਤੇ ਉੱਥੇ ਜਾ ਕੇ ਜਾਂ ਉੱਥੇ ਸਿੱਖ ਸੈਂਟਰ ਬਣਾਉਣ ਵਾਸਤੇ ਕੋਈ ਬਜਟ ਤੇ ਰੱਖਿਆ ਹੈ ਮੈਂ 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 ਤੁਹਾਡੇ ਧਿਆਨ ਗੋਚਰੀ ਲਿਆ ਦਿਆਂ ਅਸੀਂ ਇੱਕ ਵੱਡੀ ਰਾਸ਼ੀ ਵਿਦੇਸ਼ਾਂ ਲਈ ਵੀ ਰੱਖੀ ਹੋਆ ਉਹ ਸਾਡੇ ਕੋਲ ਸੁਰੱਖਿਅਤ ਪਈ ਆ ਤੇ ਐਤਕੀ ਵੀ ਧਰਮ ਪ੍ਰਚਾਰ ਦੇ 100 ਕਰੋੜ ਬਜਟ ਦੇ ਵਿੱਚੋਂ ਅਸੀਂ ਰੱਖਣੀ ਆ ਤੇ ਉਹਦਾ ਤੁਸੀਂ ਆਉਂਦੇ ਦਿਨਾਂ 'ਚ ਦੇਖੋਗੇ ਅਸੀਂ ਕੋਈ ਰੂਪਰੇਖਾ ਨਮੀ ਤੁਹਾਡੇ ਸਾਹਮਣੇ ਆਜੂ ਮੈਂ ਕਈ ਵਾਰੀ ਕਿਉਂਕਿ ਐਲਾਨ ਨਹੀਂ ਕਰਦਾ ਐਲਾਨ ਐਲਾਨ ਰਹਿ ਜਾਂਦੇ ਆ ਆਉਂਦੇ ਦਿਨਾਂ 'ਚ ਦੇਖੋਗੇ ਤੁਸੀਂ ਇਹ ਵੱਡੀ ਰਾਸ਼ੀ ਰੱਖੀ ਹੋਆ ਤੇ ਉੱਥੇ ਜਾ ਕੇ ਜੇ ਗੁਰੂ ਨੇ ਕਿਰਪਾ ਕਰ ਦਿੱਤੀ ਤਾਂ ਉਹ ਤੁਹਾਨੂੰ ਨਜ਼ਰੀ ਵੀ ਮੈ ਜਾਣਾ ਪਤਾ ਕਿਧਾਰਿਆਂ ਦੇ ਜਿਹੜੇ ਆਪਣੇ EMPLOYEES ਨੇ ਉਹਨਾਂ ਦੀਆਂ ਤਨਖਾਹਾਂ ਪੈਂਡਿੰਗ ਆ ਉਹਦੇ ਲਈ ਕੁਝ ਰੱਖਿਆ ਗਿਆ ਆ ਆ ਐਤਕੀ ਅਪ੍ਰੈਲ ਦੇ ਵਿੱਚ ਮਾਰਚ 24 ਤੱਕ ਬਿਲਕੁਲ ਪਿਛਲਾ ਸਾਰਾ ਬਕਾਇਆ ਅਪਡੇਟ ਕਰਕੇ ਕਲੀਅਰ ਕਰਦਾ ਜਾਊਗਾ ਕਰੋੜ ਰੁਪਇਆ ਸਾਲ ਦਾ ਦਿੰਨੇ ਆ ਐਤਿਕ ਵੀ 8 ਕਰੋੜ ਰੱਖਿਆ ਇਸ 8 ਕਰੋੜ ਤੋਂ ਇਲਾਵਾ ਅਸੀਂ ਪਿਛਲੇ ਸਾਲ ਫੈਸਲਾ ਕੀਤਾ ਸੀ ਕਿ ਉੱਥੇ ਕੈਥ ਲੈਬ ਦੀ ਬਹੁਤ ਲੋੜ ਹੈ ਲੋਕਾਂ ਦੇ ਸਟੈਂਟ ਪੈਂਦੇ ਆ ਲੋਕਾਂ ਦੇ ਹੁਣ ਓਪਨ ਬਾਈਪਾਸ ਹੁੰਦੀ ਆ ਉਹ ਸਾਡੀ ਗੁਰੂ ਨੇ ਕਿਰਪਾ ਕੀਤੀ ਤੇ ਮੈਂ ਮੋਸਟ ਲਾਈਕਲੀ ਮਈ ਦੇ ਵਿੱਚ ਉਹ ਸ਼ੁਰੂ ਕਰ ਦਾਂਗੇ ਉਹ ਤੋਂ ਇਲਾਵਾ ਅਸੀਂ 100 ਬੈੱਡ ਦਾ ਇੱਕ ਹਸਪੀਟਲ ਕਾਲਜ ਦੇ ਰੂਪ ਦੇ ਵਿੱਚ ਉਹ ਸਾਡਾ ਲੋਨ ਸੈਂਕਸ਼ਨ ਹੋ ਚੁੱਕਾ ਉਹ ਅਸੀਂ ਗੁਰੂ ਸਾਹਿਬ ਕਿਰਪਾ ਕਰਨ ਕਿਉਂਕਿ ਹਸਪੀਟਲ ਬਣਨਾ ਕਾਲਜ ਬਣਨਾ ਤੇ ਉਸ ਦਰਜੇ ਤੇ ਸਾਡਾ ਓਪੀਡੀ ਉਥੇ ਆਲਰੇਡੀ ਚੱਲਦੀ ਆ ਤੇ ਅਸੀਂ ਉਹਨਾਂ ਦਾ ਵੀ ਜਿਹੜਾ ਆ ਉਹ ਜੇ ਸਤਗੁਰ ਨੇ ਕਿਰਪਾ ਕੀਤੀ ਨੈਕਸਟ ਈਅਰ ਜਿਹੜਾ ਆ ਉਹ ਵੀ ਸ਼ੁਰੂ ਕਰਦੇ ਆ ਪਾਰਦਰਸ਼ਤਾ ਦੀ ਗੱਲ ਕੀਤੀ ਜਾਂਦੀ ਹੈ ਪਾਰਦਰਸ਼ਤਾ ਦੀ ਮੰਗਿਆ ਕੋਈ ਤਕਲੀਫ ਹੈ ਉਸ ਦੇ ਬਾਅਦ ਚੁਪਾਈ ਕਰਨ ਦੀ ਵਿਦੇਸ਼ਾਂ ਦੇ ਗੁਰੂ ਸਾਹਿਬ ਦੀ ਸਰੂਪਾ ਦੀ ਬੜੀ ਮੰਗ ਹੈ ਇਹ ਚਲੋ ਕਿਉਂਕਿ ਉਥੇ ਇੰਨੀ ਮੰਗ ਨਹੀਂ ਪਰ ਮੈਂ ਆਪਣਾ ਹਲੇ ਸੀ ਇਹਦੇ ਵਿਚਾਰ ਦੇ ਵਿੱਚ ਆ ਰੂਬਰੂ ਹੋ ਰਿਹਾ ਹੈ ਬਈ ਦਾ ਕੀ ਓਵਰਲ ਕੀ ਹਾਲ ਤਾਂ ਕਿਵੇਂ ਕੱਢਣਾ ਜਦੋਂ ਕਿ ਪਾਰਦਰਸ਼ਤਾ ਦੀ ਗੱਲ ਕੀਤੀ ਜਾਂਦੀ ਹੈ ਸਤਖੰਟ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗਰੰਟੀ ਨੇ ਚਾਰ ਹੋਰ ਗਰੰਟੀ ਰੱਖਣ ਦੀ ਅਮਾਗੋ ਕੀਤੀ ਸੀ ਤੁਸੀਂ ਦੋ ਗਰੰਟੀਆਂ ਦੀ ਯਾਦ ਦਿੱਤੀ ਸੀ ਪਰ ਦੋ ਗਰੰਟੀਆਂ ਦਾ ਨਾਮ ਹੀ ਜਿਹੜਾ ਜਨਤਾ ਕੋਲ ਆ ਸ਼ੁਰੂ ਹੋ ਗਿਆ ਕਿਆ ਨਹੀਂ ਪਲਵਿੰਦਰ ਸਿੰਘ ਪੁੱਤਰ ਤੇ ਭਾਈ ਉਹ ਐਵੇਂ ਆਪਣੇ ਇਹ ਤਾਂ ਭਾਈ ਅਮਰ ਅਮਰ ਅਮਰਪਾਲ ਕਿਸੇ ਦਾ ਕਹੀ ਜਾਵੇ ਜਿੰਨੇ ਚਿਰ ਇੰਟਰਵਿਊ ਨਹੀਂ ਹੁੰਦੇ ਖਾਲੇ ਤਾਂ ਉਹ ਆਪਣੇ ਬੈਠ ਕੇ ਕਮੇਟੀ ਬਣਨੀ ਆ ਬਣੀ ਵੀ ਸੀ ਹੁਣ ਕਮੇਟੀ ਮੈਂ ਨਵੀਂ ਬਣਾ ਰਿਹਾ ਕਮੇਟੀ ਬਣਾ ਕੇ ਉਹ ਤਾਂ ਸਾਡਾ ਧਾਰਮਿਕ ਮੁੱਦਾ ਆ ਆਪਾਂ ਆਪਾਂ ਗਿਆਸ ਰਾਈਆਂ ਨੇ ਲਾਈ ਜਾਈ ਜਮਨਪਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ